ਅੱਜ ਰੂਪਨਗਰ ਦੇ ਵਿੱਚ ਬੀਕੇਯੂ ਖੋਸਾ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਪੰਜੋਲਾ ਦੀ ਅਗਵਾਈ ਹੇਠ ਸੰਯੁਕਤ ਕਿਸਾਨ ਮੋਰਚਾ ਤੇ ਭਾਰਤ ਦੇ ਸੱਦੇ ਦੇ ਉੱਤੇ ਅੱਜ ਦਿੱਲੀ ਜੰਤਰ ਮੰਤਰ ਧਰਨੇ ਤੇ ਬੈਠੇ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਹੋਏ ਇੱਕ ਮਹਿਲਾ ਪਹਿਲਵਾਨ ਨੂੰ ਇਨਸਾਫ ਦਿਵਾਉਣ ਦੇ ਲਈ ਕੇਂਦਰ ਸਰਕਾਰ ਤੇ ਰਾਸ਼ਟਰਪਤੀ ਨੂੰ ਡਿਪਟੀ ਕਮਿਸ਼ਨਰ ਰੂਪਨਗਰ ਦੇ ਰਾਹੀਂ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਉਹਨਾਂ ਦੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਬਾਗ ਤੋਂ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਤੱਕ ਪੈਦਲ ਮਾਰਚ ਕੀਤਾ ਗਿਆ ਅਤੇ ਗੇਟ ਦੇ ਅੱਗੇ ਬੀਜੇਪੀ ਲੀਡਰ ਬ੍ਰਿਜ ਭੂਸ਼ਣ ਦਾ ਪੁਤਲਾ ਫੂਕਿਆ ਗਿਆ ਅਤੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਦੇ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਇਹਨਾਂ ਪਹਿਲਵਾਨਾਂ ਦੇ ਵੱਲੋਂ ਦੇਸ਼ ਦੇ ਲਈ ਅਨੇਕਾਂ ਹੀ ਕੁਸ਼ਤੀ ਦੰਗਲ ਖੇਡੇ ਗਏ ਨੇ ਅਤੇ ਅਨੇਕਾਂ ਵਾਰ ਸੋਨ ਤਗਮੇ ਤੇ ਹੋਰ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ ਅਤੇ ਇਹ ਕੁੜੀਆਂ ਸਮੇਤ ਹੋਰ ਹਰ ਵਰਗ ਵਿੱਚ ਖੇਡਣ ਵਾਲੀਆਂ ਕੁੜੀਆਂ ਵਧਾਈ ਦੀਆਂ ਹੱਕਦਾਰ ਨੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਦੇਸ਼ ਦਾ ਮਾਣ ਵਧਾਇਆ ਹੈ। ਅਤੇ ਇਸ ਤੋਂ ਉਲਟ ਇਹਨਾਂ ਹੋਣਹਾਰ ਪਹਿਲਵਾਨਾਂ ਨੂੰ ਇੱਕ ਬੀਜੇਪੀ ਦੇ ਲੀਡਰ ਦੇ ਵੱਲੋਂ ਕੀਤੇ ਜਿਨਸੀ ਸ਼ੋਸ਼ਣ ਦਾ ਇਨਸਾਫ ਲੈਣ ਦੇ ਲਈ ਕਈ ਦਿਨਾਂ ਤੋਂ ਦਿੱਲੀ ਜੰਤਰ ਮੰਤਰ ਤੇ ਧਰਨੇ ਉੱਤੇ ਬੈਠਣਾ ਪੈ ਰਿਹਾ ਹੈ ਅਤੇ ਸਰਕਾਰਾਂ ਦੇ ਵੱਲੋਂ ਇਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਕੋਈ ਪਹਿਲ ਕਦਮੀ ਨਹੀਂ ਕੀਤੀ ਜਾ ਰਹੀ, ਉਲਟਾ ਇਸ ਧਰਨੇ ਨੂੰ ਚੁਕਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਅਤੇ ਕਿਸਾਨ ਮੋਰਚਾ ਦੇ ਆਗੂ ਕੁਲਵਿੰਦਰ ਸਿੰਘ ਪੰਜੋਲਾ ਨੇ ਆਖਿਆ ਕਿ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਹੋਣਹਾਰ ਪਹਿਲਵਾਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਦੋਸ਼ੀ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕੀਤਾ ਜਾਵੇ। ਜੇਕਰ ਸਰਕਾਰ ਇਹਨਾਂ ਮਹਿਲਾ ਪਹਿਲਵਾਨਾਂ ਨੂੰ ਇਨਸਾਫ ਨਹੀਂ ਦਿੰਦੀ ਤਾਂ ਸੰਘਰਸ਼ ਵਿੱਢਿਆ ਜਾਵੇਗਾ।
ਅੱਜ ਅਸੀਂ ਇੱਥੇ ਰੋਪੜ ਇਕੱਠੇ ਹੋਏ ਹਾਂ ਜੀ। ਜਿਹੜਾ ਮਤਲਬ ਜ਼ੁਲਮ ਜੋ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਵਰਲਡ ਲੈਵਲ ਤੇ ਪ੍ਰਧਾਨ ਹੈ, ਉਹਨਾਂ ਵਾਸਤੇ ਅਸੀਂ ਉਹਨਾਂ ਦਾ ਜੋ ਮੋਰਚਾ ਚੱਲ ਰਿਹਾ ਜੀ ਜੰਤਰ ਮੰਤਰ ਤੇ ਦਿੱਲੀ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਅੱਜ ਇੱਥੇ ਅਸੀਂ ਰੋਪੜ ਡੀਸੀ ਸਾਹਿਬ ਦੇ ਮੰਗ ਪੱਤਰ ਦੇਣਾ ਹੈ, ਮਤਲਬ ਰਾਸ਼ਟਰਪਤੀ ਜੀ ਨੂੰ, ਵੀ ਉਹਨਾਂ ਨੂੰ ਸਭ ਤੋਂ ਪਹਿਲਾਂ ਉਹ ਜਿਹੜਾ ਬ੍ਰਿਜ ਭੂਸ਼ਣ ਹੈਗਾ ਜੀ, ਉਹਨੂੰ ਫੜ ਕੇ ਉਹਨੂੰ ਅੰਦਰ ਕੀਤਾ ਜਾਵੇ ਜੀ ਤੇ ਸਾਡੀਆਂ ਧੀਆਂ ਭੈਣਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਅਸੀਂ ਮਤਲਬ ਹਰ ਜਗ੍ਹਾ ਧਰਨੇ ਲਾ ਲਾ ਕੇ, ਬੜੇ ਬੜੇ ਇਕੱਠ ਕਰਕੇ ਹੀ ਸਾਨੂੰ ਜੇ ਇਨਸਾਫ ਮਿਲਣਾ ਹੈ, ਤਾਂ ਹੀ ਇਹ ਸਰਕਾਰਾਂ ਦਾ ਕਿਆ ਫਾਇਦਾ।
ਮੈਂ ਤਾਂ ਇਹ ਕਹਿਣਾ ਹੈ ਵੀ ਜਦੋਂ ਇੱਕ ਸਾਡੀ ਬੇਟੀ ਇਲਜ਼ਾਮ ਲਾਉਂਦੀ ਆ ਉਹਦੇ ਤੇ, ਮਤਲਬ ਜਾਂ ਇਲਜ਼ਾਮ ਲਾਇਆ ਜਾਂ ਉਹ ਮਤਲਬ ਸੱਚੀ ਗੱਲ ਹੈ, ਤਾਂ ਸਰਕਾਰ ਨੂੰ ਫੌਰੀ ਤੌਰ ਤੇ ਜਦ ਉਹਦੇ ਤੇ ਮਤਲਬ FIR ਹੋਈ ਆ ਤਾਂ ਉਹਨੂੰ ਫੜ ਕੇ ਬੰਦ ਕਰਨਾ ਚਾਹੀਦਾ। ਇਹ ਸਰਕਾਰਾਂ ਇਹਨਾਂ ਗੁੰਡਿਆਂ ਨੂੰ ਪਾਲਦੀਆਂ ਤੇ ਸਾਨੂੰ ਇਨਸਾਫ ਨਹੀਂ ਮਿਲਦਾ ਜੀ। ਪਹਿਲਾਂ ਅਸੀਂ ਇੱਕ ਸਾਲ, ਮਤਲਬ ਇੱਕ ਸਾਲ 11-12 ਮਹੀਨੇ ਧਰਨਾ ਲਾ ਕੇ ਇਨਸਾਫ ਲਿਆ, ਮਤਲਬ ਉਹ ਇਨਸਾਫ ਵੀ ਸਾਡਾ ਅਧੂਰਾ ਹੈ। ਸਾਨੂੰ ਉੱਥੇ ਦਿੱਲੀ ਦੇ ਵਿੱਚ ਜਿਹੜਾ ਅਸੀਂ ਇਕੱਠ ਕਰਿਆ, ਇੱਕ ਸਾਲ ਰਹੇ ਹੈ, ਸਾਡੀਆਂ 700 ਤੋਂ ਵੱਧ ਕਿਸਾਨ ਸਾਡੇ ਮਜ਼ਦੂਰ ਸ਼ਹੀਦ ਹੋਏ ਆ ਉੱਥੇ। ਉਹ ਜਿਹੜਾ ਇਨਸਾਫ ਹੈ ਸਾਡਾ ਉਹ ਵੀ ਅਧੂਰਾ ਹੈ। ਹੁਣ ਇਹ ਜਿਹੜਾ ਸਾਡੇ ਕਾਨੂੰਨ ਉਹਨਾਂ ਨੇ ਵਾਪਸ ਲਏ ਆ, ਇਹਨਾਂ ਨੂੰ ਇਹ ਦੁਬਾਰਾ ਲਾਗੂ ਕਰ ਰਹੇ ਹੈ। ਔਰ ਸਾਡਾ ਜਿਹੜਾ ਮੰਡੀਆਂ ਦਾ ਸਿਸਟਮ ਨੂੰ ਬੰਦ ਕਰ ਰਹੇ ਹੈ। ਜਿਹੜੇ ਇਹਨਾਂ ਦੇ ਅਡਾਨੀ ਅੰਬਾਨੀਆਂ ਦੇ ਸੈਲੋ ਹੈ, ਉਹਨਾਂ ਨੂੰ ਇਹ ਦੁਬਾਰਾ ਚਾਲੂ ਕਰਕੇ ਉੱਥੇ ਸਾਡੀਆਂ ਮੰਡੀਆਂ ਨੂੰ ਇਹ ਖਤਮ ਕਰ ਰਹੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਅਸੀਂ ਤਾਂ ਦੁਬਾਰਾ ਮਤਲਬ ਆਪਣਾ ਇਕੱਠ ਕਰਕੇ ਅਸੀਂ ਜੰਤਰ ਇੱਥੇ ਆਪਣੇ ਦਿੱਲੀ ਦੇ ਵਿੱਚ ਬਾਰਡਰ ਤੇ ਜਾ ਕੇ ਅਸੀਂ ਫੇਰ ਧਰਨੇ ਲਾਉਣ ਲਈ ਮਜਬੂਰ ਹੋਵਾਂਗੇ ਜੇ ਸਾਨੂੰ ਇਨਸਾਫ ਨਾ ਮਿਲਿਆ।
ਰਵਿੰਦਰ ਸਿੰਘ ਚੈਰੀ। ਅੱਜ ਉਹ ਬ੍ਰਿਜ ਭੂਸ਼ਣ ਵੱਲੋਂ ਜੋ ਉਹਦੇ ਵਿਰੋਧ ਦੇ ਵਿੱਚ ਧਰਨਾ ਲੱਗਿਆ ਹੋਇਆ ਦਿੱਲੀ ਦੇ ਵਿੱਚ, ਭਲਵਾਨਾਂ ਵੱਲੋਂ ਧਰਨਾ ਲਾਇਆ ਹੋਇਆ, ਅਸੀਂ ਉਹਦੇ 'ਚ ਉੱਥੇ ਸ਼ਮੂਲੀਅਤ ਵੀ ਕੀਤੀ ਹੈ, ਜਾ ਕੇ ਵੀ ਆਏ ਨੇ ਇੱਥੋਂ। ਤੇ ਜੋ ਇੰਨੇ 15-16 ਦਿਨ ਤੋਂ ਉੱਥੇ ਧਰਨਾ ਚੱਲ ਰਿਹਾ ਹੈ, ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਵਾਸਤੇ ਅੱਜ ਜੋ ਕਾਲ ਦਿੱਤੀ ਗਈ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਉਹ ਅਸੀਂ ਉਰੇ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਹਾਂ ਤੇ ਬ੍ਰਿਜ ਭੂਸ਼ਣ ਦੇ ਪੁਤਲੇ ਫੂਕਣ ਵਾਸਤੇ ਉਰੇ ਜੋ ਇਹ ਸਾਡੀ ਟੀਮ ਖੜੀ ਹੈਗੀ ਹੈ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ 'ਤੇ ਪਰਚਾ ਕੀਤਾ ਜਾਵੇ ਤੇ ਇਹਨੂੰ ਅੰਦਰ ਕੀਤਾ ਜਾਵੇ।
ਦੇਖੋ, ਭਾਰਤ ਦੇ ਵਿੱਚ ਮੰਗਾਂ ਤਾਂ ਇੰਨੀਆਂ ਏ ਕਿ ਅਸੀਂ ਦੱਸ ਨਹੀਂ ਸਕਦੇ, ਪਰ ਜੋ ਅੱਜ ਜਿਸ ਮੰਗ ਵਾਸਤੇ ਅਸੀਂ ਅੱਜ ਆਏ ਹਾਂ, ਇਹ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਆਪਣੀ ਧੀ ਭੈਣ ਨੂੰ ਪੜ੍ਹਾ ਲਿਖਾ ਕੇ ਉਸ ਅਹੁਦੇ 'ਤੇ ਲੈ ਕੇ ਜਾਂਦੇ ਹਾਂ ਕਿ ਉਹ ਦੇਸ਼ ਦਾ ਨਾਂ ਰੋਸ਼ਨ ਕਰ ਸਕੇ, ਪਰ ਸਾਡੇ BJP ਦੇ ਵਿੱਚ, ਚਾਹੇ ਹੋਰ ਕਿਹੜੀ ਵੀ ਸਰਕਾਰ ਹੋਵੇ, ਅਸੀਂ ਹਰ ਇੱਕ ਸਰਕਾਰ ਦੇ ਖਿਲਾਫ ਹੈ, ਪਰ BJP ਨੇ ਐਸੇ ਗੁੰਡੇ ਸੰਸਦ ਦੇ ਵਿੱਚ ਰੱਖੇ ਹੋਏ ਹੈ ਜਿਹੜੇ ਸਾਡੇ ਧੀਆਂ ਭੈਣਾਂ ਪਰ ਗਲਤ ਹਰਕਤਾਂ ਤੇ ਉਹਨਾਂ ਨੂੰ ਰੇਪ ਕਰਨ ਤੱਕ ਦੀ ਕੋਸ਼ਿਸ਼ ਕਰ ਰਹੇ। ਤੇ ਜੋ ਅੱਜ ਇੱਕ ਆਵਾਜ਼ ਉਠਾਈ ਸਾਡੀ ਇੱਕ ਧੀ ਭੈਣ ਨੇ ਵੀ ਉਸ ਮੰਤਰੀ ਨੇ ਮੇਰੇ ਨਾਲ ਇਸ ਤਰ੍ਹਾਂ ਕਰਿਆ, ਤੇ BJP ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਬਜਾਏ, ਉਸ ਨੂੰ ਮੰਤਰੀ ਪਦ ਤੋਂ ਹਟਾਉਣ ਦੀ ਬਜਾਏ ਉਹਨੂੰ ਸਿਕਿਉਰਿਟੀ ਦਿੱਤੀ ਹੈ, ਉਹਨੂੰ ਆਪਣੇ ਨਾਲ ਰੱਖਿਆ ਵਾ ਏ। ਪਰ ਫਿਰ ਵੀ ਕੋਰਟ ਨੇ, ਵੈਸੇ ਕੋਰਟਾਂ ਅੱਜ ਪਤਾ ਨਹੀਂ ਕਿੱਥੇ ਸੁੱਤੀਆਂ ਪਈਆਂ, ਜੇ ਕਿਸੇ ਗਰੀਬ ਪਰ ਹੋਵੇ ਉਹਨੂੰ ਫੜਕ ਦੇ ਕੇ ਜੇਲ੍ਹ 'ਚ ਕਰ ਦਿੰਦੀਆਂ, ਪਰ ਕੋਰਟ ਨੇ ਪਰਚਾ ਦਰਜ ਕੀਤਾ, ਨਾਲ ਇਹ ਹੁਕਮ ਨਹੀਂ ਕੀਤਾ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਰਾਸ਼ਟਰਪਤੀ ਦੇ ਅਧੀਨ। ਵੈਸੇ ਰਾਸ਼ਟਰਪਤੀ ਵੀ ਸਾਹਿਬ ਨੂੰ ਮੇਰੀ ਬੇਨਤੀ ਹੈ, ਜੇ ਉਹ ਸੁਣਦਾ ਹੋਊਗਾ ਸਾਡੀ ਗੱਲ, ਵੀ ਤੁਸੀਂ ਰਾਜਨੀਤਿਕ ਤੋਂ ਅਲੱਗ ਆਓ, ਮੋਦੀ ਸ਼ਾਹ ਦੇ ਗੁਲਾਮ ਨਾ ਬਣੋ। ਜਿਸ ਦੇਸ਼ ਦੇ ਵਿੱਚ ਰਾਸ਼ਟਰਪਤੀ ਪਾਰਟੀ ਦਾ ਰਾਜ ਗੁਲਾਮ ਬਣ ਜਾਂਦਾ, ਉੱਥੇ ਤਰੱਕੀ ਨਹੀਂ ਦੇਸ਼ ਕਰ ਸਕਦਾ, ਫਿਰ ਉੱਥੇ ਵੰਡੀਆਂ ਪੈਂਦੀਆਂ ਏ, ਜੋ ਅੱਜ ਪਾ ਰਹੀ ਹੈ ਮੋਦੀ ਸਰਕਾਰ। ਤੇ ਅਸੀਂ ਦੇਣ ਆਏ ਮੰਗ ਪੱਤਰ ਵੀ ਉਸ ਮੰਤਰੀ ਨੂੰ ਫੜ ਕੇ ਅੰਦਰ ਕੀਤਾ ਜਾਵੇ ਤੇ ਉਹਦੇ ਮੰਤਰੀ ਪਦ ਦਾ ਅਹੁਦਾ ਲਿਆ ਜਾਵੇ ਤੇ ਉਸ ਫੈਡਰੇਸ਼ਨ ਦਾ ਪ੍ਰਧਾਨ ਕਿਸੇ ਕਾਬਲ ਇਨਸਾਨ ਨੂੰ ਬਣਾਇਆ ਜਾਵੇ ਜਿਹੜਾ ਧੀਆਂ ਭੈਣਾਂ ਨੂੰ ਇਹਦੀ ਇੱਜ਼ਤ ਕਰਨੀ ਜਾਣਦਾ ਹੋਵੇ ਤੇ ਉਹਨਾਂ ਨੂੰ ਦੇਸ਼ ਦਾ ਨਾਮ ਚਮਕਾਉਣ 'ਚ ਉਹਨਾਂ ਦੀ ਮਦਦ ਕਰਦਾ ਹੋਵੇ।
ਤੇਜ ਚੈਨਲ ਦੇ ਲਈ ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ।